ਪਹਿਲੇ 9 ਜਾਮਿਆਂ ਦੇ ਵਿੱਚ, ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੀ 25-24 ਸਾਲਾਂ ਦੀ ਪਹਿਲੀ ਜ਼ਿੰਦਗੀ ਦੇ ਵਿੱਚ ਖੰਡਾ ਬਾਟਾ ਨਹੀਂ ਸੀ, ਕਿਉਂਕਿ ਆਪ ਜੀ 1675 ਦੇ ਵਿੱਚ ਗੁਰਤਾ ਗੱਦੀ ਤੇ ਬੈਠੇ ਨੇ ਕਲਗੀਧਰ ਪਾਤਸ਼ਾਹ, ਤੇ ਅੰਮ੍ਰਿਤ ਤਿਆਰ ਹੋਇਆ 1699 ਵਿੱਚ। ਇਹ ਵਿਚਲੇ ਜਿਹੜੇ 24 ਸਾਲ ਨੇ, ਉਦੋਂ ਅਜੇ ਖੰਡਾ ਬਾਟਾ ਨਹੀਂ ਸੀ, ਉਦੋਂ ਸਿੱਖੀ ਚਰਨ ਪੌਲ ਦੇ ਨਾਲ ਹੀ ਚੱਲਦੀ ਸੀ। ਇਹ ਜਦੋਂ ਸਮਾਂ ਆਇਆ ਤੇ ਗੁਰੂ ਸਾਹਿਬ ਨੇ ਕਿਹਾ ਵੀ ਇਹਨੂੰ ਚਰਨਾਂ ਦੇ ਥਾਂ ਤੇ, ਹੁਣ ਗੁਰੂ ਨੇ ਜੋ ਕੁਝ ਚਰਨਾਂ ਦੇ ਰਾਹੀਂ ਦਿੰਦੇ ਸਨ ਤੇ ਉਪਦੇਸ਼ ਦਿੰਦੇ ਸਨ ਬਈ ਨਾਮ ਜਪ, ਉਹ ਪ੍ਰਗਟ ਹੋ ਚੁੱਕਾ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ, ਬਾਣੀ ਪ੍ਰਗਟ ਹੋ ਗਈ। ਇਸ ਕਰਕੇ ਪਾਤਸ਼ਾਹ ਨੇ ਸਤਲੁਜ ਦਰਿਆ ਦੇ ਵਿੱਚੋਂ ਸਿੰਘਾਂ ਨੂੰ ਕਿਹਾ ਵੀ ਜਾਓ ਹੁਣ ਸਤਲੁਜ ਦੇ ਵਿੱਚੋਂ। ਪਹਿਲਾਂ ਆਪ ਜੀ ਨੇ ਜਲ ਮੰਗਾਇਆ ਤੇ ਉਹਦੀ ਚਰਨ ਪੌਲ ਬਣਾਈ, ਆਪਣੇ ਚਰਨ ਧੁਆਏ। ਚਰਨ ਧੁਆ ਕੇ ਕਿਹਾ, ਸਿੱਖਾਂ ਨੇ ਕਿਹਾ ਮਹਾਰਾਜ ਇਹ ਪੀ ਲਈਏ, ਛਕ ਲਈਏ। ਕਹਿੰਦੇ ਨਹੀਂ, ਇਹ ਪਰੰਪਰਾ ਹੁਣ ਬੰਦ ਕਰ ਦੇਣੀ ਹੈ। ਕਹਿੰਦੇ ਹੁਣ ਚਰਨ ਪੌਲ ਜਿਹੜੀ ਇਹ ਦਰਿਆ ਦੇ ਵਿੱਚ ਰੋੜ ਆਓ ਤੇ ਉੱਥੋਂ ਹੋਰ ਪਾਣੀ ਭਰ ਕੇ ਲਿਆਓ, ਹੋਰ ਜਲ ਭਰ ਕੇ ਲਿਆਓ। ਸਿੱਖਾਂ ਨੇ ਇਸੇ ਤਰ੍ਹਾਂ ਹੁਕਮ ਦੀ ਤਾਮੀਲ ਕੀਤੀ। ਉਹ ਚਰਨ ਪੌਲ ਜਿਹੜੀ ਸੀ ਰੋੜ ਦਿੱਤੀ ਸਤਲੁਜ ਦੇ ਵਿੱਚ, ਹੋਰ ਪਾਣੀ ਭਰ ਕੇ ਲਿਆਂਦਾ ਤੇ ਪਾਤਸ਼ਾਹ ਨੇ ਕਿਹਾ ਹੁਣ ਇਹਦੇ ਵਿੱਚ ਖੰਡੇ ਨਾਲ ਅੰਮ੍ਰਿਤ ਬਣੇਗਾ। ਇਹ ਇੱਕ ਬੜੀ ਭਾਰੀ ਵਿਧੀ ਹੈ। ਹੁਣ ਉਹਦੇ ਵਿੱਚ ਜੇ ਤਾਂ ਸਾਧ ਸੰਗਤ ਜੀ ਕੱਲਾ ਸਿਪਾਹੀ ਬਣਾਉਣਾ ਸੀ, ਜਿਵੇਂ ਮੁਸਲਮਾਨਾਂ ਨੂੰ ਭੁਲੇਖਾ ਪਿਆ। ਇੱਕ ਬੜੀ ਸੋਹਣੀ ਘਟਨਾ ਕਿਸੇ ਨੇ ਲਿਖੀ ਹੈ। ਉਹ ਕਹਿੰਦੇ ਵੀ ਜਦੋਂ ਸਿੱਖਾਂ ਨੇ 18ਵੀਂ ਸਦੀ ਦੇ ਵਿੱਚ ਜਦੋਂ ਇਧਰੋਂ ਤਾਲਿਬਾਨ ਚੜ੍ਹ ਕੇ ਆਉਂਦੇ ਸਨ, ਇਹ ਅਫਗਾਨਿਸਤਾਨ ਦੇ ਜਿਹੜੇ ਅਬਦਾਲੀ ਸੀ, ਨਾਦਰ ਸ਼ਾਹ ਸੀ, ਇਹ ਸਾਰੇ ਚੜ੍ਹ ਕੇ ਆਉਂਦੇ ਸਨ ਤੇ ਇਹਨਾਂ ਨੂੰ ਕੋਈ ਵੀ ਨੱਥ ਪਾਉਣ ਵਾਲਾ ਨਹੀਂ ਸੀ, ਕੋਈ ਵੀ ਰੋਕਣ ਵਾਲਾ ਨਹੀਂ ਸੀ। ਏਡੇ ਏਡੇ ਤਕੜੇ ਇਹਨਾਂ ਦੇ ਸਰੀਰ, ਉਹਨਾਂ ਦੇ ਸਾਹਮਣੇ ਖਲੋਣਾ ਹੀ ਔਖਾ ਸੀ। ਔਰ ਉਦੋਂ ਦੇ ਲੋਕਾਂ ਦੀ ਹਾਲਾਤ ਇਹ ਸੀ, ਸ਼ਸਤਰ ਵੇਖ ਕੇ ਡਰ ਜਾਂਦੇ ਸਨ। ਜਿਵੇਂ ਤੁਸੀਂ ਕਈ ਵਾਰੀ ਸੁਣਿਆ ਨਾ ਕਿ ਗੁਰੂ ਸਾਹਿਬ ਨੇ ਪੁੱਛਿਆ ਕਈਆਂ ਨੂੰ ਵੀ ਤੁਸੀਂ ਜੰਗ ਕਰੋਗੇ, ਤੇ ਉਹਨਾਂ ਨੇ ਜਵਾਬ ਦਿੱਤਾ ਸੀ ਕਾਮ ਹਮਾਰਾ ਤੋਲਨ ਤਕੜੀ, ਸਾਡਾ ਕੰਮ ਤੇ ਤਕੜੀ ਤੋਲਣ ਦਾ ਹੈ। ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ। ਚਿੜੀ ਉੱਡੇ ਤੋਂ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਤੇ ਸਤਿਗੁਰਾਂ ਨੇ ਕਿਹਾ ਵੀ ਇਹ ਤੁਹਾਡੀ ਬਿਰਤੀ ਹੁਣ ਬਦਲਣੀ ਹੈ। ਇਸ ਕਰਕੇ ਖਾਲਸੇ ਨੂੰ ਗੁਰੂ ਸਾਹਿਬ ਨੇ ਜਿੱਥੇ ਬਾਣੀ ਦਿੱਤੀ, ਉਹਦੇ ਨਾਲ ਬਾਣਾ ਵੀ ਦਿੱਤਾ ਤੇ ਸ਼ਸਤਰ ਵੀ ਦਿੱਤਾ, ਤੇ ਜਿਹੜੇ 52 ਹੁਕਮਨਾਮੇ ਨੇ ਨਾ, ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਇੱਕ ਹੁਕਮ ਕਿ ਮੇਰਾ ਸਿੱਖ ਸਮੇਂ ਦੇ ਸ਼ਸਤਰਾਂ ਦਾ ਅਭਿਆਸ ਕਰੇ। ਇਹ ਨਹੀਂ ਵੀ ਆਪਾਂ ਸ੍ਰੀ ਸਾਹਿਬ ਤੇ ਇੱਕ ਮੁੱਖ ਸ਼ਸਤਰ ਹੈ ਸਾਡਾ, ਸ੍ਰੀ ਸਾਹਿਬ ਅਸੀਂ ਗਾਤਰੇ ਵਿੱਚ ਪਾਉਣੀ ਹੈ। ਹੁਣ ਅੱਜ ਸਾਡੀ ਹਾਲਾਤ ਇਹ ਬਣ ਗਈ ਹੈ ਵੀ ਜੇ ਕੋਈ ਬੰਦਾ ਕੋਈ ਗੰਨ ਫੜ ਕੇ ਸੰਗਤ ਵਿੱਚ ਆਉਂਦਾ ਹੈ ਤੇ ਸਾਰੇ ਇੱਕਦਮ ਉਹਦੇ ਵੱਲੋਂ ਵੇਖਣਗੇ, ਪਤਾ ਨਹੀਂ ਕਿਹੜਾ ਗੁਨਾਹਗਾਰ ਆ ਗਿਆ ਇੱਥੇ, ਵੀ ਇਹ ਕਾਹਤੋਂ ਚੁੱਕੀ ਫਿਰਦਾ ਨਾਲ। ਇਹ ਸਾਡੀ ਹਾਲਤ ਬਣ ਗਈ। ਸਾਧ ਸੰਗਤ ਜੀ, ਯਾਦ ਰੱਖੋ, ਦਿੱਲੀ ਵਾਲੀਆਂ ਘਟਨਾਵਾਂ ਇੱਥੇ ਵੀ ਵਾਪਰ ਸਕਦੀਆਂ ਨੇ, ਕੋਈ ਬਹੁਤੀ ਦੂਰ ਨਹੀਂ ਗੱਲ। ਜਿਵੇਂ ਅਸੀਂ ਜੀ ਰਹੇ ਹਾਂ ਨਾ, ਅਸੀਂ ਇਕੱਲੇ ਬਸ ਵਿਖਾਵੇ ਦੇ ਸਿੱਖ, ਬਾਣੀ ਸਾਡੇ ਕੋਲ ਨਹੀਂ, ਤੇ ਸ਼ਸਤਰਾਂ ਵਾਲੇ ਪਾਸੇ ਤੋਂ ਬਿਲਕੁਲ ਅਸੀਂ ਖਾਲੀ ਹਾਂ ਬਿਲਕੁਲ। ਜੇ ਹੈਣ ਵੀ ਕਿਤੇ ਤੇ ਜੰਗਾਲ ਪਏ ਹੋਏ ਨੇ। ਤੇ ਜੇ ਕੋਈ ਬੰਦਾ ਸ਼ਸਤਰ ਚੁੱਕਦਾ ਵੀ, ਜੇ ਕੋਈ ਨਿਹੰਗ ਸਿੰਘ ਇੱਥੇ ਮੱਥਾ ਟੇਕਣ ਆ ਜਾਏ, ਉਹਨੂੰ ਕਹਿਣਗੇ, ਵੇਖਣਗੇ, ਵੇਖੋ ਨਿਹੰਗ ਸਿੰਘ ਆ ਗਿਆ, ਜਿਹਨੇ ਪੱਗ ਬੜੀ ਵੱਡੀ ਬੱਧੀ ਹੈ, ਇਹਨੇ ਕਿਰਪਾਨ ਬੜੀ ਵੱਡੀ ਪਾਈ ਹੈ, ਇਹਨੇ ਬਰਛਾ ਬੜਾ ਵੱਡਾ ਫੜਿਆ ਹੋਇਆ। ਨਹੀਂ, ਇਹ ਗੁਰੂ ਨੇ ਸਵੈ ਰੱਖਿਆ ਵਾਸਤੇ ਦਿੱਤੇ ਸਨ, ਪਰ ਅੱਜ ਸਾਨੂੰ ਇਹਨਾਂ ਦਾ ਭਾਰ ਲੱਗਣ ਲੱਗ ਪਿਆ। ਅੱਜ ਕੋਈ ਅਭਿਆਸ ਸਾਡੇ ਕੋਲ ਕੋਈ ਵੀ ਨਹੀਂ ਹੈ ਕਿਸੇ ਚੀਜ਼ ਦਾ, ਅਸੀਂ ਸਿਰਫ ਰਵਾਇਤੀ ਤੌਰ ਤੇ ਚੀਜ਼ਾਂ ਪਾਈਆਂ ਹੋਈਆਂ ਨੇ। ਇਸ ਕਰਕੇ ਗੁਰੂ ਸਾਹਿਬ ਨੇ ਉਸ ਸਮੇਂ ਜਿਹੜੀ ਇੱਕ ਤਾਂ ਅਧਿਆਤਮਵਾਦ ਦੀ ਜਿਹੜੀ ਕਾਰਵਾਈ ਸੀ, ਜਿਹੜੀ ਚਰਨ ਪੌਲ ਦੇ ਕੇ ਮਹਾਰਾਜ ਨੇ ਇਹ ਦਾਤ ਦੇਣੀ ਸੀ, ਤੇ ਦੂਜਾ ਖਾਲਸੇ ਨੂੰ ਗੁਰਤਾ ਗੱਦੀ ਦੇਣੀ ਸੀ ਉਸ ਥਾਂ ਤੇ। ਇਹ ਯਾਦ ਰੱਖਣਾ ਚਾਹੀਦਾ ਸਾਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਵਾਰੀ ਗੁਰਤਾ ਗੱਦੀ ਦਿੱਤੀ ਹੈ। ਇੱਕ ਵਾਰੀ 1699 ਵਿੱਚ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖਾਲਸੇ ਨੂੰ ਗੁਰਤਾ ਗੱਦੀ ਦਿੱਤੀ ਹੈ, ਜਦੋਂ ਅੰਮ੍ਰਿਤ ਤਿਆਰ ਕੀਤਾ। ਤੇ ਅੰਮ੍ਰਿਤ ਤਿਆਰ ਕਰਨ ਤੋਂ ਬਾਅਦ, ਸਿਰ ਲੈਣ ਤੋਂ ਬਾਅਦ ਗੁਰੂ ਸਾਹਿਬ ਨੇ ਪੰਜ ਬਾਣੀਆਂ ਪੜ੍ਹ ਕੇ ਵਿੱਚ ਪਤਾਸੇ ਪਾਏ ਮਾਤਾ ਜੀ ਨੇ ਤੇ ਖੰਡਾ ਫੇਰ ਕੇ ਅੰਮ੍ਰਿਤ ਤਿਆਰ ਕੀਤਾ। ਪਹਿਲਾਂ ਪੰਥ ਨੂੰ ਖੜੇ ਕੀਤਾ, ਪਹਿਲਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਦੇ ਅੱਗੇ ਸਿਰ ਨਵਾ ਕੇ ਹੱਥ ਕਰਕੇ ਅੰਮ੍ਰਿਤ ਮੰਗਿਆ। ਇਹਦਾ ਮਤਲਬ ਕੀ ਸੀ? ਭਾਵੇਂ ਅਸੀਂ ਕਈ ਇਤਿਹਾਸ ਦੀਆਂ ਗੱਲਾਂ ਸੁਣਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ, ਸਿੱਖਾਂ ਨੇ ਕਿਹਾ ਸੀ ਵੀ ਤੁਸੀਂ ਸਾਡੇ ਤੋਂ ਇੱਕ ਸਿਰ ਮੰਗਿਆ ਤੇ ਤਾਂ ਅੰਮ੍ਰਿਤ ਦਿੱਤਾ ਹੈ, ਹੁਣ ਤੁਸੀਂ ਅੰਮ੍ਰਿਤ ਛਕਾਓ ਮੰਗਦੇ ਹੋ ਤੇ ਤੁਸੀਂ ਕੀ ਦਿਓਗੇ? ਮਹਾਰਾਜ ਨੇ ਕਿਹਾ ਕਿ ਮੈਂ ਸਾਰਾ ਸਰਬੰਸ ਵਾਰ ਦਿਆਂਗਾ। ਸਾਧ ਸੰਗਤ ਜੀ, ਚਲੋ ਇਹ ਵੀ ਗੱਲ ਹੈ, ਪਰ ਗੱਲ ਇਹਦੇ ਤੋਂ ਕਿਤੇ ਅਗਾਂਹ ਜਾਂਦੀ ਹੈ।
ਗੁਰੂ ਸਾਹਿਬ ਦੇ ਕਹਿਣ ਦਾ ਮਤਲਬ ਸੀ ਕਿ ਜਿਹੜੀ ਸਰੀਰ ਦੀ ਗੁਰਤਾ ਸੀ, ਜਿਹੜੀ ਦਸਾਂ ਪਾਤਸ਼ਾਹੀਆਂ ਨੇ ਸਰੀਰ ਦੀ ਗੁਰਤਾ ਨਿਭਾਈ ਏ, ਇਹ ਅੱਜ ਤੋਂ ਬਾਅਦ ਮੈਂ ਪੰਜ ਪਿਆਰਿਆਂ ਨੂੰ ਦੇਣ ਲੱਗਾ। ਪੰਜ ਪਿਆਰਿਆਂ ਦੇ ਅੱਗੇ ਸਿਰ ਨਿਵਾਇਆ ਤੇ ਪੰਜ ਸਿੰਘਾਂ ਨੂੰ ਇਹ ਦਾਤ ਦਿੱਤੀ, ਪੰਜ ਪਿਆਰਿਆਂ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਗੁਰੂ ਵਾਲਾ ਕੰਮ ਕਰਨਾ ਪਏਗਾ, ਗੁਰੂ ਦੇ ਸਰੀਰ ਦਾ ਕੰਮ ਕਰਨਾ ਪਏਗਾ, ਉਦੋਂ ਪੰਜ ਪਿਆਰੇ ਕਰਨਗੇ, ਨਾਮ ਦੀ ਦਾਤ ਪੰਜ ਪਿਆਰੇ ਦਿਆ ਕਰਨਗੇ। ਹਾਂ, ਇਹ ਗੱਲ ਵੱਖਰੀ ਹੈ, ਇਹ ਬਾਣੀ ਦੇ ਵਿੱਚ ਕਿਤੇ ਵੱਖਰਾ ਆਉਂਦਾ ਹੈ ਕਿ ਨਾਮ ਨੂੰ ਦ੍ਰਿੜ ਗੁਰਮੁਖ ਕਰਾਉਂਦਾ ਹੈ। ਨਾਮ ਜਪਾਉਣ ਵਾਸਤੇ ਗੁਰਮੁਖ ਦੀ ਸੰਗਤ ਦੀ ਲੋੜ ਪੈਂਦੀ ਹੈ। ਸਾਧੂ ਕਹਿ ਲਓ, ਸੰਤ ਕਹਿ ਲਓ, ਗੁਰਮੁਖ ਕਹਿ ਲਓ, ਇੱਕੋ ਹੀ ਚੀਜ਼ ਹੈ। ਪਰ ਨਾਮ ਦੀ ਦਾਤ ਪੰਜ ਪਿਆਰੇ ਦਿੰਦੇ ਨੇ, ਕਿਉਂਕਿ ਗੁਰੂ ਦੀ ਅਥਾਰਟੀ ਜਿਹੜੀ, ਗੁਰੂ ਦੀ ਪਾਵਰ ਸਰੀਰਕ ਜਿਹੜੀ ਹੈ, ਉਹ ਪੰਜ ਪਿਆਰਿਆਂ ਦੇ ਕੋਲ ਹੈ। ਜਿਹੜੀ ਆਤਮਿਕ ਸ਼ਕਤੀ ਹੈ, ਉਹ ਸੁਪਰ ਪਾਵਰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਪੰਜ ਸਰੀਰ ਆਪਸ ਵਿੱਚ ਮਿਲਦੇ ਨੇ, ਕਲਗੀਧਰ ਪਾਤਸ਼ਾਹ ਕਹਿੰਦੇ ਨੇ ਉੱਥੇ ਮੈਂ ਆਪ ਆ ਕੇ ਅੰਮ੍ਰਿਤ ਦੀ ਦਾਤ ਆਪਣੇ ਸਿੱਖਾਂ ਨੂੰ ਦਿਆਂਗਾ, ਕਿਉਂਕਿ ਗੁਰੂ ਜੋਤ ਹੈ, ਗੁਰੂ ਅੱਜ ਵੀ ਵਰਤਦਾ। ਜਿੱਥੇ ਵੀ ਅੰਮ੍ਰਿਤ ਤਿਆਰ ਹੁੰਦਾ ਹੈ, ਮਰਿਆਦਾ ਨਾਲ ਹੋਵੇ। ਅੰਮ੍ਰਿਤ ਦੀ ਇੱਕ ਮਰਿਆਦਾ ਹੁੰਦੀ। ਪਹਿਲੀ ਗੱਲ ਤੇ ਸਮਾਂ ਠੀਕ ਹੋਣਾ ਚਾਹੀਦਾ, ਦੂਜੇ ਅੰਮ੍ਰਿਤ ਛਕਾਉਣ ਵਾਲੇ ਸਿੰਘ ਜਿਹੜੇ ਨਿਤਨੇਮੀ ਹੋਣ ਤੇ ਫਿਰ ਸਵੱਛ ਹੋਣ। ਇਹ ਕਿਉਂ ਬਣਾਇਆ ਗਿਆ ਵੀ ਜੇ ਤੁਸੀਂ ਅੰਮ੍ਰਿਤ ਛਕਣਾ ਹੈ ਤੇ ਕੇਸੀ ਇਸ਼ਨਾਨ ਕਰਕੇ ਤੇ ਧੁੱਪੇ ਧੋਤੇ ਹੋਏ ਵਸਤਰ ਪਾ ਕੇ ਆਓ? ਇਹ ਕੋਈ ਇੱਕ ਦਿਨ ਵਾਸਤੇ ਗੱਲ ਨਹੀਂ ਸੀ। ਇਹ ਗੱਲਾਂ ਨੂੰ ਅਸੀਂ ਸਮਝਿਆ ਨਹੀਂ। ਇਹਦਾ ਮਤਲਬ ਸੀ ਜਿੱਥੇ ਵੀ ਗੁਰੂ ਕਾ ਦਰਬਾਰ ਹੋਵੇ ਸਿੱਖਾ, ਜਦੋਂ ਤੂੰ ਉੱਥੇ ਜਾਣਾ ਹੈ ਉਦੋਂ ਤੂੰ ਬਿਲਕੁਲ ਤਿਆਰ ਬਰ ਤਿਆਰ ਇਸ਼ਨਾਨ ਕਰਕੇ ਸਾਫ਼ ਵਸਤਰ ਪਾ ਕੇ ਜਾਣਾ ਹੈ। ਇਹ ਨਹੀਂ ਬਦਬੂ ਲੈ ਕੇ ਸੰਗਤ ਵਿੱਚ ਆ ਜਾਣਾ। ਸ਼ਬਦ ਵਿੱਚ ਮਨ ਕਿੱਥੇ ਟਿਕੇਗਾ? ਅਸੀਂ ਸਿਰਫ ਉੱਥੋਂ ਤੱਕ ਇੱਕ ਰਵਾਇਤ ਬਣਾਤੀ ਵੀ ਪੰਜ ਪਿਆਰਿਆਂ ਦੇ ਕੋਲ ਕੇਸੀ ਇਸ਼ਨਾਨ ਕਰਕੇ ਜਾਣਾ। ਨਹੀਂ, ਅਸੀਂ ਅੱਜ ਜਿਵੇਂ ਦੇ ਕਿਤੇ ਕਿਤੇ ਹੈ ਗੁਰੂ ਸਾਹਿਬ ਦੇ ਦਰਬਾਰ ਦੀ ਮਰਿਆਦਾ, ਗੁਰੂ ਸਾਹਿਬ ਦੇ ਪਾਠ ਕਰਨ ਵਾਲਿਆਂ ਦੀ ਮਰਿਆਦਾ ਨਹੀਂ, ਤੇ ਇੱਕ ਹੱਥ ਪੈਰ ਨੂੰ ਪਾਇਆ ਹੁੰਦਾ, ਦੂਜਾ ਚੌਰ ਸਾਹਿਬ ਨੂੰ। ਮਰਿਆਦਾ ਕਿੱਥੋਂ ਰਹਿ ਗਈ? ਜਿੰਨੇ ਬਾਣੀ ਦੇ ਨੇੜੇ ਰਹਿਣਾ, ਜਿੰਨੇ ਸਟੇਜ ਤੇ ਆਉਣਾ, ਉਹਦਾ ਖਾਣ ਪੀਣ ਦਾ ਬੰਧੇਨ ਚਾਹੀਦਾ, ਉਹਦੀ ਸਰੀਰ ਦੀ ਕਿਰਿਆ ਠੀਕ ਚਾਹੀਦੀ, ਨਹੀਂ ਤੇ ਉਹ ਗੁਨਾਹਗਾਰ ਹੈ ਗੁਰੂ ਦੇ ਦਰਬਾਰ ਦਾ। ਮਹਾਰਾਜ ਨੇ ਇਸ ਵਾਸਤੇ ਉਹ ਸਿਰਫ ਇੱਕ ਇਸ਼ਾਰਾ ਕੀਤਾ ਸੀ ਵੀ ਜਦੋਂ ਤੁਸੀਂ ਅੰਮ੍ਰਿਤ ਛਕੋ ਉਦੋਂ ਤੁਸੀਂ ਸ਼ੁੱਧ ਸਰੀਰ ਲੈ ਕੇ ਆਓਗੇ ਤੇ ਤਾਂ ਅੰਮ੍ਰਿਤ ਤੁਹਾਡੇ ਅੰਦਰ ਟਿਕੇਗਾ। ਇਹਦਾ ਮਤਲਬ ਹੈ ਜਦੋਂ ਹਰ ਰੋਜ਼ ਸਿੱਖ ਨੇ ਸਵੇਰੇ ਬਾਣੀ ਪੜ੍ਹਨੀ ਏ, ਉਦੋਂ ਉਹਦੇ ਸਰੀਰ ਦੀ ਹਾਲਾਤ ਐਵੇਂ ਦੀ ਹੋਣੀ ਚਾਹੀਦੀ ਜਿਵੇਂ ਉਹਨੇ ਅੰਮ੍ਰਿਤ ਛਕਿਆ ਸੀ, ਫਿਰ ਅਸਰ ਕਰੇਗੀ ਬਾਣੀ।
ਇਹ ਚੀਜ਼ਾਂ ਉਦੋਂ ਦਿੱਤੀਆਂ ਸਨ ਮਹਾਰਾਜ ਨੇ। ਹੁਣ ਅੱਜ ਕੱਲ੍ਹ ਲੋਕਾਂ ਨੂੰ ਖੁਸ਼ ਕਰਨ ਵਾਲੇ ਪ੍ਰਚਾਰਕ ਆ ਗਏ ਵੀ ਜਿਵੇਂ ਤੁਸੀਂ ਕਹਿੰਦੇ ਉਵੇਂ ਠੀਕ ਹੈ, ਲੋਕਾਂ ਦੀ ਸਹੂਲਤ ਵੱਲ ਵੇਖੋ। ਠੀਕ ਹੈ, ਜਿਹਨੇ ਕਰਨਾ ਨਾ ਕਰੇ ਨਿੱਜੀ ਤੌਰ ਤੇ, ਪਰ ਘੱਟੋ ਘੱਟ ਗੁਰੂ ਕੇ ਦਰਬਾਰ ਦੀ ਜਿਹੜੀ ਮਰਿਆਦਾ ਹੈ ਉਹ ਪੱਕੀ ਹੋਣੀ ਚਾਹੀਦੀ ਹੈ, ਤਾਂ ਕਿ ਉਹਦਾ ਜਿਹੜਾ ਅਸਲੀ ਸਰੂਪ ਹੈ ਉਹ ਸਾਡੇ ਕੋਲ ਬਚਿਆ ਰਹੇ। ਇਸ ਕਰਕੇ ਸਤਿਗੁਰਾਂ ਨੇ ਉਸ ਜਲ ਦੇ ਅੰਦਰ ਜਦੋਂ ਅੰਮ੍ਰਿਤ ਤਿਆਰ ਕੀਤਾ ਤੇ ਉਹਦੇ ਵਿੱਚ ਬਾਣੀ ਪੜ੍ਹੀ ਤੇ ਬਾਣੀ ਪੜ੍ਹਨ ਲੱਗਿਆਂ ਦ੍ਰਿਸ਼ਟੀ ਵਿੱਚ ਰੱਖੀ, ਧਿਆਨ ਵਿੱਚ ਰੱਖਿਆ। ਇਹ ਬੜੀ ਵੱਡੀ ਅਧਿਆਤਮਿਕ ਕਿਰਿਆ ਸੀ, ਕਿਉਂਕਿ ਜਲ ਜਿਹੜਾ ਹੈ ਉਹ ਹਰ ਇੱਕ ਚੀਜ਼ ਨੂੰ, ਹਰ ਇੱਕ ਖਿਆਲ ਨੂੰ ਆਪਣੇ ਵੱਲ ਖਿੱਚਦਾ ਹੈ। ਦੂਜੀ ਗੱਲ, ਜਿੱਥੇ ਵੀ ਆਪਾਂ ਵੇਖਦੇ ਹਾਂ ਗੁਰੂ ਸਾਹਿਬ ਨੇ ਜਿੱਥੇ ਡੇਰਾ ਲਾਇਆ ਹੈ, ਖਾਸ ਕਰਕੇ ਕਲਗੀਧਰ ਪਾਤਸ਼ਾਹ ਨੇ, ਉੱਥੇ ਕੋਲ ਕਿਤੇ ਨਾ ਕਿਤੇ ਦਰਿਆ ਵਹਿੰਦਾ। ਤੁਸੀਂ ਉਹਨਾਂ ਦਾ ਸਾਰਾ ਜੀਵਨ ਵੇਖ ਲਓ, ਜੇ ਪਟਨਾ ਸਾਹਿਬ ਦੇ ਵਿੱਚ ਰਹੇ ਨੇ ਤੇ ਪਟਨਾ ਸਾਹਿਬ ਦੇ ਕੋਲ 6 ਸਾਲ ਜਿਹੜੇ ਰਹੇ ਨੇ, ਉੱਥੇ ਕੋਲ ਗੰਗਾ ਵਹਿੰਦੀ ਏ। ਜਲ ਦੇ ਕਿਨਾਰੇ ਤੇ ਮਹਾਰਾਜ ਜਾ ਕੇ, ਭਾਵੇਂ ਛੋਟੀ ਉਮਰ ਖੇਡਾਂ ਖੇਡਦੇ ਨੇ, ਪਰ ਜਲ ਦੇ ਕਿਨਾਰੇ ਜਾ ਕੇ ਉੱਥੇ ਚੌਂਕੜਾ ਲਾਉਂਦੇ ਨੇ ਮਹਾਰਾਜ। ਪਾਣੀ ਨਾਲ ਬਾਣੀ ਦਾ ਬਹੁਤ ਸੰਬੰਧ ਹੈ, ਬਹੁਤ ਜ਼ਿਆਦਾ ਇਹਦਾ ਨਾਤਾ ਹੈ। ਇਸ ਕਰਕੇ ਉੱਥੋਂ ਆਏ ਅਨੰਦਪੁਰ ਸਾਹਿਬ, ਇੱਥੇ ਸਤਲੁਜ ਕੋਲੋਂ ਵਹਿੰਦੀ। ਇੱਥੋਂ ਮਹਾਰਾਜ ਪਾਉਂਟਾ ਸਾਹਿਬ ਗਏ ਨੇ ਜਦੋਂ, ਉੱਥੇ ਵੀ ਕਿਨਾਰਾ, ਜਦੋਂ ਜਿੱਥੇ ਮਹਾਰਾਜ ਬਾਣੀ ਉਚਾਰਦੇ ਸਨ ਉੱਥੇ ਜਮਨਾ ਦਾ ਕਿਨਾਰਾ, ਉੱਥੇ ਵੀ ਨਦੀ ਕੋਲੋਂ ਵਹਿੰਦੀ। ਫਿਰ ਸੱਚੇ ਪਾਤਸ਼ਾਹ ਜੀ ਜਦੋਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਾਈ ਹੈ ਪਰਤ ਕੇ, ਜਿਹੜੇ ਹੁਣ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ, ਭਾਵੇਂ ਉਹ ਇਲਾਕਾ ਉਹਦੇ ਵਿੱਚ ਕੋਈ ਦਰਿਆ ਨਹੀਂ ਸੀ, ਉੱਥੇ ਪਾਣੀ ਨਹੀਂ ਸੀ, ਪਰ ਮਹਾਰਾਜ ਨੇ ਬਾਣੀ ਲਿਖਾਉਣ ਵਾਸਤੇ ਇੱਕ ਥਾਂ ਤੇ ਪਾਣੀ ਵਾਲੀ ਥਾਂ ਸੀ ਤੇ ਪਹਿਲਾਂ ਉੱਥੇ ਸਰੋਵਰ ਬਣਾਇਆ ਤੇ ਪਰਤ ਕੇ ਉਹਦੇ ਕੰਢੇ ਤੇ ਬਹਿ ਕੇ ਬਾਣੀ ਲਿਖਾਈ। ਅੱਜ ਵੀ ਤੁਸੀਂ ਦਮਦਮਾ ਸਾਹਿਬ ਜਾਓ ਤੇ ਲਿਖਣ ਸਰ ਜਿੱਥੇ ਮਹਾਰਾਜ ਨੇ ਬਾਣੀ ਲਿਖਾਈ ਉਹਦੇ ਨਾਲ ਸਰੋਵਰ ਹੈ, ਕਿਉਂਕਿ ਸਰੋਵਰ ਮਹਾਰਾਜ ਨੇ ਪਹਿਲਾਂ ਤਿਆਰ ਕਰਾ ਕੇ ਤੇ ਉੱਥੇ ਜਲ ਪਹਿਲਾਂ ਪਵਾਇਆ ਸੀ, ਕਿਉਂਕਿ ਉੱਥੇ ਬਾਣੀ ਲਿਖਣੀ ਸੀ।